ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਇੱਕ ਸੌ ਇੱਕ। ਮੁੱਖ ਮੰਤਰੀ ਦੇ ਲਿਖਤੀ ਹੁਕਮ ਰੱਦ ਕਰਨੇ ਦਲੇਰੀ ਜਾਂ ਮੂਰਖਤਾ? ਜਦ ਰਾਜੇ ਦੀ ਕਰ ਹੁਕਮ ਅਦੂਲੀ, ਚਾਕਰ ਲੋਕਾਂ ਦਾ ਪੱਖ ਪੂਰੇਗਾ। ਰਾਜੇ ਦਾ ਗੁੱਸਾ ਚੜ੍ਹ ਸੱਤ ਅਸਮਾਨੀ, ਚਾਕਰ ਤਾਈਂ ਦੂਹਰਾ ਘੂਰੇਗਾ। ਮੇਰਾ ਖਿਆਲ ਹੈ ਕਿ ਇਹ ਗੱਲ ਸੰਨ ਦੋ ਹਜ਼ਾਰ ਦਸ ਅਕਤੂਬਰ ਦੇ ਆਖਰੀ ਹਫ਼ਤੇ ਜਾਂ ਨਵੰਬਰ ਦੇ ਪਹਿਲੇ ਹਫ਼ਤੇ ਦੀ ਹੈ। ਮੈਂ ਸਵੇਰੇ ਨੌਂ ਵਜੇ ਦਫ਼ਤਰ ਪਹੁੰਚਿਆ ਹੀ ਸੀ ਕਿ ਕਿਸਾਨ ਯੂਨੀਅਨ ਦਾ ਪੰਦਰਾਂ ਵੀਹ ਕਿਸਾਨਾਂ ਦਾ ਵਫਦ ਮੈਨੂੰ ਮਿਲਣ ਆਇਆ। ਮੈਂ ਉਹਨਾਂ ਨੂੰ ਪੁੱਛਿਆ ਕਿ ਮੈਂ ਸ਼ੁਕਰ ਹੈ ਬਾਬਿਓ, ਅੱਜ ਸਵੇਰੇ ਸਵੇਰੇ ਦਰਸ਼ਨ ਹੋਏ। ਉਹਨਾਂ ਦੇ ਲੀਡਰ ਨੇ ਮੈਨੂੰ ਸੰਗਰੂਰ ਪਾਤੜਾਂ ਸੜਕ ਤੇ ਜਾਮ ਲਾਉਣ ਲਈ ਨੋਟਿਸ ਫੜਾ ਦਿੱਤਾ। ਮੈਂ ਪੁੱਛਿਆ ਇਹ ਕੀ ਹੈ? ਉਹਨਾਂ ਨੇ ਦੱਸਿਆ ਕਿ ਸਰਕਾਰ ਨੇ ਡੀ ਏ ਪੀ ਤੇ ਹੋਰ ਖਾਦਾਂ ਮਾਰਕਫੈੱਡ ਤੇ ਸਹਿਕਾਰੀ ਸੁਸਾਇਟੀਆਂ ਨੂੰ ਛੱਡ ਕੇ ਇਫਕੋ, ਕ੍ਰਿਬਕੋ ਤੇ ਐਨ ਐਫ ਐਲ ਰਾਹੀਂ ਵੰਡਣ ਦਾ ਫੈਸਲਾ ਕੀਤਾ, ਜੋ ਕਿਸਾਨ ਮਾਰੂ ਹੈ। ਅਸੀਂ ਹਰ ਜ਼ਿਲ੍ਹੇ ਵਿੱਚ ਰਸਤਾ ਰੋਕਣ ਦਾ ਫੈਸਲਾ ਕੀਤਾ ਹੈ। ਪਰ ਮੈਂ ਉਹਨਾਂ ਨੂੰ ਕਿਹਾ ਕਿ ਸੰਗਰੂਰ ਜ਼ਿਲ੍ਹੇ ਵਿੱਚ ਤਾਂ ਡੀ ਸੀ ਤੁਹਾਡਾ ਕਿਸਾਨ ਭਰਾ ਹੈ, ਇੱਥੇ ਕੀ ਲੋੜ ਹੈ? ਉਹਨਾਂ ਨੇ ਸਿਆਣਪ ਨਾਲ ਕਿਹਾ ਕਿ ਇਹ ਫੈਸਲਾ ਸਟੇਟ ਪੱਧਰ ਦਾ ਹੈ, ਇਸ ਲਈ ਡੀ ਸੀ ਪੱਧਰ ਤੇ ਕੁਝ ਨਹੀਂ ਹੋ ਸਕਦਾ। ਮੈਂ ਸਿਰਫ ਇੰਨਾ ਹੀ ਕਿਹਾ ਕਿ ਤੁਸੀਂ ਦਸ ਮਿੰਟ ਚਾਹ ਪੀਓ, ਐਨੇ ਨੂੰ ਤੁਹਾਨੂੰ ਵਿਖਾਉਣੇ ਆ ਡੀ ਸੀ ਕੀ ਕਰ ਸਕਦਾ। ਮੈਂ ਆਪਣੇ ਸਟੈਨੋ ਨੂੰ ਬੁਲਾਇਆ ਤੇ ਡਿਕਟੇਸ਼ਨ ਦਿੱਤੀ। ਫੌਜਦਾਰੀ ਜਾਬਤਾ ਸੰਹਿਤਾ ਉੱਨੀ ਸੌ ਤਿਹੱਤਰ ਉੱਨੀ ਸੌ ਚੁਹੱਤਰ ਦਾ ਐਕਟ ਨੰਬਰ ਦੋ ਦੀ ਧਾਰਾ ਇੱਕ ਸੌ ਚੁਤਾਲੀ ਅਧੀਨ ਹੁਕਮ ਜ਼ਿਲ੍ਹਾ ਸੰਗਰੂਰ ਨੰਬਰ ਇੱਕ ਸੌ ਅਠਤਾਲੀ ਐਮ ਏ ਹੁਕਮ ਮਿਤੀ ਸੋਲਾਂ ਬਾਰਾਂ ਦਸ। ਜਿਵੇਂ ਕਿ ਮੇਰੇ ਧਿਆਨ ਵਿੱਚ ਲਿਆਂਦਾ ਗਿਆ ਹੈ ਕਿ ਸਹਿਕਾਰੀ ਸਭਾਵਾਂ ਦੇ ਮੈਂਬਰਾਂ ਨੂੰ ਯੂਰੀਆ ਖਾਦ ਦੀ ਸਪਲਾਈ ਬਹੁਤ ਘੱਟ ਹੋਈ ਹੈ ਅਤੇ ਜੋ ਖਾਦ ਦੇ ਰੈਕ ਜ਼ਿਲ੍ਹਾ ਸੰਗਰੂਰ ਵਿੱਚ ਲੱਗਦੇ ਹਨ ਉਸ ਵਿੱਚੋਂ ਨਾ ਮਾਤਰ ਹੀ ਖਾਦ ਸਭਾਵਾਂ ਨੂੰ ਦਿੱਤਾ ਜਾ ਰਿਹਾ ਹੈ ਅਤੇ ਬਹੁਤ ਸਾਰਾ ਖਾਦ ਪ੍ਰਾਈਵੇਟ ਡੀਲਰਾਂ ਨੂੰ ਹੀ ਦਿੱਤਾ ਜਾਂਦਾ ਹੈ। ਸਭਾਵਾਂ ਨੂੰ ਘੱਟ ਖਾਦ ਮਿਲਣ ਕਰਕੇ ਸਭਾਵਾਂ ਦੇ ਮੈਂਬਰਾਂ ਨੂੰ ਪ੍ਰਾਈਵੇਟ ਡੀਲਰਾਂ ਕੋਲੋਂ ਖਾਦ ਖਰੀਦਣ ਕਰਨ ਲਈ ਮਜਬੂਰਨ ਜਾਣਾ ਪੈਂਦਾ ਹੈ, ਜਿਸ ਨਾਲ ਸਹਿਕਾਰਤਾ ਲਹਿਰ ਨੂੰ ਬਹੁਤ ਨੁਕਸਾਨ ਪੁੱਜ ਰਿਹਾ ਹੈ ਤੇ ਜੋ ਖਾਦ ਮੈਂਬਰਾਂ ਨੂੰ ਉਧਾਰ ਤੇ ਸਭਾਵਾਂ ਤੋਂ ਆਸਾਨੀ ਨਾਲ ਪ੍ਰਾਪਤ ਹੁੰਦਾ ਹੈ, ਇਹ ਖਾਦ ਮੈਂਬਰਾਂ ਨੂੰ ਪ੍ਰਾਈਵੇਟ ਡੀਲਰਾਂ ਪਾਸੋਂ ਕਈ ਤਰ੍ਹਾਂ ਦੀਆਂ ਸ਼ਰਤਾਂ ਲਗਾ ਕੇ, ਜਿਵੇਂ ਕਿ ਖਾਦ ਦੇ ਨਾਲ ਹੋਰ ਬੇਲੋੜੀਂਦੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਹਨ, ਲਿਆ ਜਾਂਦਾ ਹੈ, ਜਿਸ ਨਾਲ ਮੈਂਬਰਾਂ ਨੂੰ ਆਰਥਿਕ ਨੁਕਸਾਨ ਹੁੰਦਾ ਹੈ, ਜਿਸ ਨਾਲ ਮੈਂਬਰਾਂ ਦੀ ਆਰਥਿਕ ਹਾਲਤ ਤੇ ਮਾੜਾ ਅਸਰ ਪੈਂਦਾ ਹੈ। ਇਸ ਲਈ ਉਕਤ ਸਥਿਤੀ ਕਾਰਨ ਕਿਸਾਨਾਂ ਦੀਆਂ ਜਥੇਬੰਦੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ। ਜ਼ਿਲ੍ਹੇ ਵਿੱਚ ਰੋਸ ਧਰਨੇ ਤੇ ਬੰਦ ਲੱਗਣ ਕਾਰਨ ਕਾਨੂੰਨ ਅਤੇ ਅਮਨ ਦੀ ਸਥਿਤੀ ਵਿਗੜ ਸਕਦੀ ਹੈ। ਇਸ ਲਈ ਲੋਕ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਮੈਂ ਡਾਕਟਰ ਹਰਕੇਸ਼ ਸਿੰਘ ਸਿੱਧੂ ਆਈ ਏ ਐਸ ਜ਼ਿਲ੍ਹਾ ਮੈਜਿਸਟ੍ਰੇਟ ਸੰਗਰੂਰ ਫੌਜਦਾਰੀ ਜਾਬਤਾ ਫੌਜਦਾਰੀ ਸੰਹਿਤਾ ਉੱਨੀ ਸੌ ਤਿਹੱਤਰ ਉੱਨੀ ਸੌ ਚੁਹੱਤਰ ਦਾ ਐਕਟ ਨੰਬਰ ਦੋ ਦੀ ਧਾਰਾ ਇੱਕ ਸੌ ਚੁਤਾਲੀ ਅਧੀਨ ਪ੍ਰਾਪਤ ਹੋਏ ਅਧਿਕਾਰਾਂ ਦੀ ਵਰਤੋਂ ਕਰਦਾ ਹੋਇਆ ਇਹ ਹੁਕਮ ਜਾਰੀ ਕਰਦਾ ਹਾਂ ਕਿ ਜੋ ਰੈਕ ਯੂਰੀਆ ਖਾਦ ਦੇ ਜ਼ਿਲ੍ਹਾ ਸੰਗਰੂਰ ਵਿੱਚ ਆਈ ਪੀ ਐਲ ਅਤੇ ਐਨ ਐਫ ਐਲ ਕੰਪਨੀ ਦੇ ਲੱਗਦੇ ਹਨ, ਇਹਨਾਂ ਦੀ ਸਪਲਾਈ ਇਫਕੋ ਤੇ ਮਾਰਕਫੈੱਡ ਰਾਹੀਂ ਸਭਾਵਾਂ ਨੂੰ ਕੀਤੀ ਜਾਂਦੀ ਹੈ। ਉਸ ਰੈਕ ਵਿੱਚੋਂ ਖਾਦ ਦੀ ਸਾਰੀ ਮਾਤਰਾ ਸਹਿਕਾਰੀ ਸਭਾਵਾਂ ਨੂੰ ਸਪਲਾਈ ਕੀਤੀ ਜਾਵੇ ਤੇ ਸਭਾਵਾਂ ਦੀ ਮੰਗ ਪੂਰੀ ਹੋਣ ਉਪਰੰਤ ਹੀ ਖਾਦ ਪ੍ਰਾਈਵੇਟ ਡੀਲਰਾਂ ਨੂੰ ਦਿੱਤਾ ਜਾਵੇ। ਇਹ ਹੁਕਮ ਮਿਤੀ ਸੋਲਾਂ ਬਾਰਾਂ ਦਸ ਤੋਂ ਸੋਲਾਂ ਦੋ ਗਿਆਰਾਂ ਤੱਕ ਲਾਗੂ ਰਹੇਗਾ। ਮਾਮਲੇ ਦੀ ਤਤਪਰਤਾ ਨੂੰ ਮੁੱਖ ਰੱਖਦੇ ਹੋਏ ਇਹ ਹੁਕਮ ਇੱਕ ਤਰਫਾ ਪਾਸ ਕੀਤਾ ਜਾਂਦਾ ਹੈ ਤੇ ਆਮ ਜਨਤਾ ਨੂੰ ਸੰਬੋਧਿਤ ਕੀਤਾ ਜਾਂਦਾ ਹੈ।
ਇਹ ਹੁਕਮ ਜ਼ਿਲ੍ਹਾ ਲੋਕ ਸੰਪਰਕ ਵਿਭਾਗ ਸੰਗਰੂਰ ਦੀ ਪ੍ਰਚਾਰ ਗੱਡੀ ਰਾਹੀਂ ਮੁਨਾਦੀ ਕਰਵਾ ਕੇ ਤੇ ਹੁਕਮ ਦੀਆਂ ਕਾਪੀਆਂ ਸਦਰ ਮੁਕਾਮਾਂ, ਉਪ ਮੰਡਲ ਮੈਜਿਸਟ੍ਰੇਟਸ ਦੇ ਦਫ਼ਤਰਾਂ ਦੇ ਨੋਟਿਸ ਬੋਰਡਾਂ ਅਤੇ ਜ਼ਿਲ੍ਹਾ ਪੱਧਰ ਦੀਆਂ ਨੁਮਾਇਸ਼ੀ ਥਾਵਾਂ ਤੇ ਚਿਪਕਾ ਕੇ ਲਾਗੂ ਕੀਤਾ ਜਾਵੇਗਾ। ਇਹ ਹੁਕਮ ਅੱਜ ਮਿਤੀ ਸੋਲਾਂ ਬਾਰਾਂ ਦੋ ਹਜ਼ਾਰ ਦਸ ਨੂੰ ਮੇਰੇ ਹਸਤਾਖਰਾਂ ਤੇ ਅਦਾਲਤੀ ਮੋਹਰ ਹੇਠ ਜਾਰੀ ਹੋਇਆ। ਡਾਕਟਰ ਹਰਕੇਸ਼ ਸਿੰਘ ਸਿੱਧੂ, ਆਈ ਏ ਐਸ, ਜ਼ਿਲ੍ਹਾ ਮੈਜਿਸਟ੍ਰੇਟ ਸੰਗਰੂਰ। ਐਨੇ ਨੂੰ ਡੀ ਐਮ ਮਾਰਕਫੈਡ ਅਤੇ ਡੀ ਆਰ ਸੀ ਐਸ ਦੋਵੇਂ ਬੁਲਾ ਲਏ ਸਨ। ਉਹਨਾਂ ਨੂੰ ਹੁਕਮ ਦੀ ਕਾਪੀ ਫੜਾ ਦਿੱਤੀ ਤੇ ਘੰਟਿਆਂ ਦੇ ਕੰਮ ਮਿੰਟਾਂ ਵਿੱਚ ਤੇ ਮਿੰਟਾਂ ਵਾਲੇ ਸਕਿੰਟਾਂ ਵਿੱਚ ਕਰਨ ਦਾ ਇਸ਼ਾਰਾ ਕੀਤਾ। ਮਾਰਕਫੈਡ ਵਾਲਿਆਂ ਨੇ ਦੱਸ ਦਿੱਤਾ ਕਿ ਸਰਕਾਰ ਦੇ ਹੁਕਮ ਗਲਤ ਨੇ। ਇਹ ਮਾਰਕਫੈਡ ਤੇ ਸਹਿਕਾਰੀ ਸਭਾਵਾਂ ਨੂੰ ਮਾਲੀ ਨੁਕਸਾਨ ਤੇ ਕਿਸਾਨ ਮਾਰੂ ਫੈਸਲਾ ਹੈ। ਇਹ ਫੈਸਲਾ ਕਿਸੇ ਸੱਤਾਧਾਰੀ ਪਾਰਟੀ ਦੇ ਐਮ ਐਲ ਏ ਨੂੰ ਨਜਾਇਜ਼ ਲਾਭ ਦੇਣ ਲਈ ਸਰਕਾਰ ਨੇ ਮਾਰਕਫੈਡ ਅਤੇ ਸਹਿਕਾਰੀ ਸਭਾਵਾਂ ਨੂੰ ਛੱਡ ਕੇ ਨਿੱਜੀ ਕੰਪਨੀਆਂ ਨੂੰ ਡੀ ਏ ਪੀ ਅਤੇ ਹੋਰ ਕਿਸਮ ਦੀ ਖਾਦ ਵੰਡਣ ਦੇ ਲਈ ਕੀਤਾ ਹੈ। ਯੂਨੀਅਨ ਵਾਲਿਆਂ ਨੂੰ ਮੈਂ ਕਿਹਾ ਕਿ ਉਹ ਸਿਆਣਪ ਨਾਲ ਚੱਲਣ, ਫਟਾਫਟ ਆ ਕੇ ਖਾਦ ਲੋਕਾਂ ਨੂੰ ਕਹਿਣ ਤੇ ਚੁੱਕ ਲੈਣ। ਮਾਰਕਫੈਡ ਡਿਪਟੀ ਰਜਿਸਟਰਾਰ ਨੂੰ ਕਿਹਾ ਕਿ ਆਉਣ ਵਾਲੇ ਹੁਣ ਫੁਰਤੀ ਨਾਲ ਇਹ ਕੰਮ ਜੰਗੀ ਪੱਧਰ ਤੇ ਕਰਨ। ਹੁਕਮ ਟਾਈਪ ਹੋ ਕੇ ਆ ਗਿਆ। ਮੈਂ ਦਸਤਖਤ ਕਰਕੇ ਨੰਬਰ ਲਗਾ ਕੇ ਸਭ ਨੂੰ ਚਿੱਠੀਆਂ ਵੰਡ ਦਿੱਤੀਆਂ। ਸਭ ਤੋਂ ਪਹਿਲਾਂ ਸਹਿਕਾਰੀ ਖੇਤਰ ਵਾਲਿਆਂ ਨੇ ਆਪਣੇ ਦਫ਼ਤਰ ਜਾ ਕੇ ਮੇਰੇ ਹੁਕਮ ਦੀ ਕਾਪੀ ਵਿੱਤੀ ਕਮਿਸ਼ਨਰ ਸ਼੍ਰੀ ਸੁਰੇਸ਼ ਕੁਮਾਰ ਨੂੰ ਫੈਕਸ ਕਰਤੀ ਤੇ ਫੋਨ ਤੇ ਸਾਰੀ ਘਟਨਾ ਬਾਰੇ ਦੱਸ ਦਿੱਤਾ। ਕਿਸਾਨ ਯੂਨੀਅਨ ਵਾਲੇ ਤਾਂ ਮੇਰੇ ਹੁਕਮ ਦੀ ਕਾਪੀ ਲੈ ਕੇ ਪਦਾੜੀਆਂ ਮਾਰਦੇ ਖੁਸ਼ੀ ਨਾਲ ਚਲੇ ਗਏ। ਥੋੜ੍ਹੀ ਦੇਰ ਬਾਅਦ ਮੈਨੂੰ ਸ਼੍ਰੀ ਸੁਰੇਸ਼ ਕੁਮਾਰ ਦਾ ਫੋਨ ਆਇਆ। ਡੀ ਸੀ ਸਾਹਿਬ, ਤੁਸੀਂ ਕੀ ਕਹੀ ਜਾ ਰਹੇ ਹੋ? ਸਰਕਾਰ ਦੇ ਲਿਖਤੀ ਹੁਕਮਾਂ ਨੂੰ ਦਫਾ ਇੱਕ ਸੌ ਚੁਤਾਲੀ ਧਾਰਾ ਨਾਲ ਰੱਦ ਕਰ ਰਹੇ ਹੋ। ਤੁਹਾਨੂੰ ਰੇਲਵੇ ਟਰੈਕ ਤੇ ਇੱਕ ਸੌ ਚੁਤਾਲੀ ਧਾਰਾ ਲਾਉਣ ਦਾ ਕਿਸ ਨੇ ਅਧਿਕਾਰ ਦਿੱਤਾ ਹੈ? ਤੁਹਾਡਾ ਇਹ ਹੁਕਮ ਨਾਦਰਸ਼ਾਹੀ ਹੈ, ਇਸ ਨੂੰ ਵਾਪਸ ਲਓ। ਮੈਂ ਕਿਹਾ ਜੀ ਫੇਰ ਮੈਂ ਤਾਂ ਹੁਣ ਨਹੀਂ ਕਰ ਸਕਦਾ, ਸਰਕਾਰ ਪੱਧਰ ਤੇ ਰੱਦ ਕਰਨਾ ਹੈ ਤਾਂ ਕਰ ਦਿਓ। ਉਸਨੇ ਫੋਨ ਰੱਖਤਾ। ਖਾਦ ਵੰਡਣੀ ਸ਼ੁਰੂ ਹੋ ਗਈ। ਮੈਨੂੰ ਦੋ ਘੰਟਿਆਂ ਬਾਅਦ ਸਰਦਾਰ ਨਵਰੀਤ ਸਿੰਘ ਕੰਗ ਵਿੱਤੀ ਕਮਿਸ਼ਨਰ ਵਿਕਾਸ ਦਾ ਫੋਨ ਆਇਆ। ਉਹਨਾਂ ਨੇ ਵੀ ਮੈਨੂੰ ਇਹੋ ਕਿਹਾ ਕਿ ਇਹ ਹੁਕਮ ਉਹਨਾਂ ਦੇ ਮਹਿਕਮੇ ਵੱਲੋਂ ਮੁੱਖ ਮੰਤਰੀ ਜੀ ਦੇ ਹੁਕਮ ਅਤੇ ਸਹਿਮਤੀ ਨਾਲ ਪਾਸ ਕੀਤਾ ਹੈ। ਤੁਸੀਂ ਆਪਣੀ ਇੱਕ ਸੌ ਚੁਤਾਲੀ ਦੀ ਧਾਰਾ ਜੋ ਲਗਾਈ ਹੈ ਵਾਪਸ ਲੈ ਲਓ। ਮੈਂ ਉਹਨਾਂ ਨੂੰ ਕਿਹਾ ਕਿ ਸੰਗਰੂਰ ਜ਼ਿਲ੍ਹੇ ਵਿੱਚ ਕਿਸਾਨ ਯੂਨੀਅਨ ਬਹੁਤ ਮਜ਼ਬੂਤ ਹੈ, ਅਮਨ ਸ਼ਾਂਤੀ ਨੂੰ ਖਤਰਾ ਹੈ। ਉਹਨਾਂ ਮੈਨੂੰ ਇਹ ਕਹਿ ਕੇ ਫੋਨ ਰੱਖਣ ਤੋਂ ਪਹਿਲਾਂ ਕਿਹਾ ਕਿ ਤੇਰੀ ਮਰਜ਼ੀ ਹੈ, ਜੇ ਲੱਤਾਂ ਵਿੱਚ ਭਾਰ ਹੈ ਤਾਂ ਰਹਿਣ ਦੇ, ਵਰਨਾ ਫੈਸਲਾ ਬਦਲ ਲੈ। ਮੈਂ ਫੈਸਲਾ ਨਹੀਂ ਬਦਲਿਆ। ਉਸੇ ਦਿਨ ਸ਼ਾਮ ਨੂੰ ਤਕਰੀਬਨ ਸਾਢੇ ਚਾਰ ਵਜੇ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ, ਉਪ ਮੁੱਖ ਮੰਤਰੀ, ਜੋ ਚੀਨ ਗਏ ਹੋਏ ਸੀ, ਚੀਨ ਤੋਂ ਫੋਨ ਆਇਆ। ਡੀ ਸੀ ਸਾਹਿਬ, ਮੈਨੂੰ ਆਪਣੇ ਐਮ ਐਲ ਏ ਸਾਹਿਬ ਦਾ ਫੋਨ ਆਇਆ ਸੀ, ਆਹ ਖਾਦ ਦੀ ਵੰਡ ਦਾ ਕੀ ਰੌਲਾ ਹੈ? ਇਹ ਆਪਣੀ ਪਾਰਟੀ ਦੇ ਐਮ ਐਲ ਏ ਨੇ, ਇਹਨਾਂ ਦੀ ਮਦਦ ਕਰਨੀ ਹੈ। ਮੈਂ ਕਿਹਾ ਕਿ ਇਹ ਸਾਰੇ ਕਿਸਾਨ ਵੀ ਪੇਂਡੂ ਅਕਾਲੀ ਪੱਖੀ ਨੇ, ਇਹ ਗਲਤ ਫੈਸਲਾ ਕਰਵਾ ਗਏ, ਇਸ ਨਾਲ ਸਰਕਾਰ ਦੀ ਵੱਡੀ ਬਦਨਾਮੀ ਹੋਵੇਗੀ। ਉਹਨਾਂ ਨੇ ਬਸ ਇੰਨਾ ਹੀ ਕਿਹਾ ਕਿ ਇਹਨਾਂ ਨੂੰ ਮੈਂ ਤੁਹਾਡੇ ਕੋਲ ਭੇਜਦਾ ਹਾਂ, ਸੁਣ ਕੇ ਕੋਈ ਹੱਲ ਕਰ ਦਿਓ।
ਉਹਨਾਂ ਨੇ ਫੋਨ ਰੱਖਤਾ। ਮੈਂ ਸੋਚਿਆ, ਚਲੋ ਹੁਣ ਸਭ ਤੋਂ ਵੱਡਾ ਬੰਬ ਵੀ ਚੱਲ ਗਿਆ। ਆਪਾਂ ਨੇ ਆਪਣੀ ਤੇ ਲੋਕ ਹਿੱਤਾਂ ਦੀ ਗੱਲ ਵੀ ਕਹਿ ਦਿੱਤੀ। ਸੁਖਬੀਰ ਨੂੰ ਦੋ ਚਾਰ ਦਿਨ ਲੱਗ ਜਾਣਗੇ, ਇਹਨਾਂ ਨੂੰ ਵੇਖਦਿਆਂ ਕੀ ਬਣਦਾ। ਅਜਿਹੇ ਫੈਸਲੇ ਜ਼ਿਆਦਾਤਰ ਅਕਲ ਨਾਲੋਂ ਦਲੇਰੀ ਤੇ ਖਤਰੇ ਦਾ ਖਿਲਾੜੀ ਬਣ ਕੇ ਲੈਣੇ ਪੈਂਦੇ ਨੇ। ਸਿਆਣੇ ਤੇ ਬੁਜ਼ਦਿਲ ਅਤੇ ਬਹਾਦਰ ਤੇ ਮੂਰਖ ਦਰਮਿਆਨ ਇੱਕ ਬਰੀਕ ਲਕੀਰ ਹੁੰਦੀ ਹੈ। ਉਸੇ ਕਦਮ ਨੂੰ ਕੁਝ ਲੋਕ ਬਹਾਦਰ ਕਹਿਣਗੇ ਤੇ ਕੁਝ ਮੂਰਖ, ਉਧਰ ਕੁਝ ਲੋਕ ਸਿਆਣਾ ਕਹਿਣਗੇ ਤੇ ਕੁਝ ਬੁਜ਼ਦਿਲ। ਕਿਸੇ ਵੇਲੇ ਕਈ ਲੋਕ ਪੱਖੀ, ਦੇਸ਼ ਪੱਖੀ ਫੈਸਲਾ ਜਿਨ੍ਹਾਂ ਨਾਲ ਬੰਦੇ ਦੀ ਜਿੰਦ ਜਾਨ ਵੀ ਚਲੀ ਜਾਂਦੀ ਹੈ, ਉਹਨਾਂ ਦੇ ਗਲਤ ਜਾਂ ਸਹੀ ਮਾਪਣ ਲਈ ਕਈ ਵਾਰੀ ਸਦੀਆਂ ਬੀਤ ਜਾਂਦੀਆਂ ਨੇ। ਮੈਂ ਸੋਚ ਰਿਹਾ ਸੀ ਕਿ ਵੱਧ ਤੋਂ ਵੱਧ ਮੇਰੀ ਬਦਲੀ ਹੋ ਜੂ, ਹੋ ਜਾਣ ਦਿਓ, ਉਂਝ ਵੀ ਹੋ ਸਕਦੀ ਹੈ ਬਦਲੀ, ਘੱਟੋ ਘੱਟ ਕਿਸਾਨਾਂ ਲਈ ਤਾਂ ਸ਼ਹੀਦ ਹੋਈਏ। ਮੇਰੇ ਕੋਲ ਅਗਲੇ ਦਿਨ ਮੇਰੇ ਦਫ਼ਤਰ ਵਿੱਚ ਐਮ ਐਲ ਏ ਸਾਹਿਬ ਖੁਦ ਆ ਗਏ। ਮੈਂ ਉਹਨਾਂ ਨੂੰ ਪਿਆਰ ਸਤਿਕਾਰ ਨਾਲ ਚਾਹ ਪਾਣੀ ਪਿਆਇਆ। ਉਹ ਮੇਰੇ ਕੋਲ ਐਮ ਐਲ ਏ ਨਾਲੋਂ ਬਿਜ਼ਨਸਮੈਨ ਵੱਧ ਬਣ ਕੇ ਆਏ। ਉਹਨਾਂ ਦਾ ਸਲੀਕਾ ਬਹੁਤ ਕਾਬਲੇ ਤਾਰੀਫ ਸੀ। ਮੈਂ ਉਹਨਾਂ ਨੂੰ ਦੱਸਿਆ ਕਿ ਸੀ ਐਮ ਸਾਹਿਬ ਤੋਂ ਇਹ ਹੁਕਮ ਗਲਤ ਪਾਸ ਕਰਵਾ ਲਿਆ, ਇਸ ਨਾਲ ਕਿਸਾਨੀ ਵਿੱਚ ਕਾਫੀ ਵੱਡਾ ਰੋਸ ਅਤੇ ਨਿਰਾਸ਼ਾ ਹੈ। ਸਹਿਕਾਰੀ ਖੇਤਰ ਨਾਲ ਬਹੁਤ ਜ਼ਿਆਦਤੀ ਹੋ ਰਹੀ ਹੈ। ਕਿਸਾਨ ਨੂੰ ਕਰਜ਼ਾ ਨਹੀਂ ਮਿਲਣਾ ਤੇ ਏਜੰਸੀਆਂ ਵਾਲੇ ਵੱਧ ਭਾਅ ਲਾਉਣਗੇ, ਉਹ ਦਵਾਈਆਂ ਨਾਲ ਚੰਬੇੜਨਗੇ ਜੋ ਕਿਸਾਨ ਨੂੰ ਨਹੀਂ ਚਾਹੀਦੀਆਂ। ਉਸਨੇ ਸਿਆਣਪ ਨਾਲ ਕੋਈ ਦਲੀਲਬਾਜ਼ੀ ਨਹੀਂ ਕੀਤੀ। ਅਖੀਰ ਉਹ ਮੈਨੂੰ ਕਹਿੰਦੇ, ਡੀ ਸੀ ਸਾਹਿਬ ਕੁਝ ਨਾ ਕੁਝ ਸਾਨੂੰ ਦੇ ਦਿਓ, ਕੋਈ ਸਹਿਕਾਰੀ ਖੇਤਰ ਨੂੰ ਇਸ ਨੂੰ ਵੰਡ ਦਿਓ। ਉਹਨਾਂ ਨੇ ਮੈਨੂੰ ਪੰਜਾਹ ਪੰਜਾਹ ਅਨੁਪਾਤ ਨਾਲ ਵੰਡਣ ਲਈ ਹੁਕਮ ਵਿੱਚ ਤਬਦੀਲੀ ਕਰਨ ਲਈ ਕਿਹਾ। ਮੈਂ ਉਹਨਾਂ ਨੂੰ ਦੱਸਿਆ ਕਿ ਸਾਨੂੰ ਕਿਸਾਨਾਂ ਦਾ ਮੂਡ ਅਸੈਸ ਕਰ ਲੈਣ ਦਿਓ, ਜ਼ਰੂਰ ਤੁਹਾਨੂੰ ਢੁਕਵਾਂ ਹਿੱਸਾ ਦੇਵਾਂਗਾ। ਉਹ ਚਲੇ ਗਏ। ਇਹ ਖਬਰ ਵੱਡੀ ਸੁਰਖੀ ਨਾਲ ਛਪੀ, ਸਾਰੇ ਪੰਜਾਬ ਵਿੱਚ ਰੌਲਾ ਪੈ ਗਿਆ। ਕਿਸਾਨ ਯੂਨੀਅਨ ਦੂਜਿਆਂ ਜ਼ਿਲ੍ਹਿਆਂ ਵਿੱਚ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰਾਂ ਨੂੰ ਸਾਡੇ ਵਰਗੇ ਹੁਕਮ ਪਾਸ ਕਰਨ ਲਈ ਮਜਬੂਰ ਕਰਨ ਲੱਗੀ। ਮੇਰੇ ਪੀਏ ਕੋਲੋਂ ਬਰਨਾਲਾ, ਮਾਨਸਾ, ਬਠਿੰਡਾ ਤੇ ਲੁਧਿਆਣੇ ਦੇ ਡਿਪਟੀ ਕਮਿਸ਼ਨਰਾਂ ਦੇ ਪੀਏ ਨੇ ਮੇਰੇ ਹੁਕਮ ਦੀ ਕਾਪੀ ਮੰਗੀ। ਜਦੋਂ ਦਬਾਅ ਪਿਆ, ਉਹਨਾਂ ਨੇ ਵੀ ਰੀਸ ਕਰਕੇ ਅਜਿਹੇ ਹੁਕਮ ਜਾਰੀ ਕਰ ਦਿੱਤੇ। ਜਦੋਂ ਖਾਦ ਵੱਡੇ ਪੈਮਾਨੇ ਤੇ ਵੰਡੀ ਗਈ, ਮੈਨੂੰ ਮਾਰਕਫੈੱਡ ਦੇ ਡੀਐਮ ਨੇ ਦੱਸਿਆ ਕਿ ਹੁਣ ਥੋੜ੍ਹੀ ਜਿਹੀ ਖਾਦ ਹੀ ਬਚਦੀ ਹੈ। ਮੈਂ ਆਪਣੇ ਹੁਕਮ ਵਿੱਚ ਅੰਸ਼ਕ ਸੋਧ ਕਰਕੇ ਅਗਲੇ ਦਿਨ ਵੀਹ ਫੀਸਦ ਖਾਦ ਪ੍ਰਾਈਵੇਟ ਏਜੰਸੀ ਰਾਹੀਂ ਅਤੇ ਉਸ ਤੋਂ ਅਗਲੇ ਦਿਨ ਪੰਜਾਹ ਪੰਜਾਹ ਸਹਿਕਾਰੀ ਤੇ ਪ੍ਰਾਈਵੇਟ ਖੇਤਰ ਰਾਹੀਂ ਵੰਡਣ ਦੇ ਹੁਕਮ ਪਾਸ ਕਰਤੇ। ਮੇਰੇ ਇਸ ਐਕਸ਼ਨ ਕਾਰਨ ਨਾ ਮੇਰੀ ਬਦਲੀ ਹੋਈ ਤੇ ਨਾ ਕੋਈ ਐਜੀਟੇਸ਼ਨ ਹੋਈ, ਬਲਕਿ ਕਿਸਾਨੀ ਵਰਗ ਵਿੱਚ ਮੇਰੀ ਸਾਖ ਬਣ ਗਈ ਕਿ ਕੋਈ ਅਜਿਹਾ ਕਰਿੰਦਾ ਅਫਸਰ ਵੀ ਹੈ ਜਿਹੜਾ ਮੁੱਖ ਮੰਤਰੀ ਦੇ ਲਿਖਤੀ ਹੁਕਮ ਦੀਆਂ ਧੱਜੀਆਂ ਉਡਾ ਕੇ ਆਪਣਾ ਹੁਕਮ ਮਨਾ ਜਾਵੇ। ਇੱਥੇ ਇਹ ਨਹੀਂ ਕਿ ਸੀ ਐਮ ਵੱਡਾ ਹੈ ਕਿ ਡੀ ਐਮ ਵੱਡਾ, ਸੀ ਐਮ ਹੀ ਰਹੇਗਾ। ਦੇਖਣਾ ਇਹ ਹੈ ਕਿ ਕੌਣ ਕਿਸ ਵੇਲੇ ਕੀ ਕਰ ਰਿਹਾ, ਕਿਸ ਦਾ ਐਕਸ਼ਨ ਠੀਕ ਹੈ, ਸਮੇਂ ਦੀ ਨਜ਼ਾਕਤ ਕੀ ਹੈ, ਲੋਕ ਹਿੱਤ ਕੀ ਨੇ। ਸਿਆਸੀ ਲੀਡਰ ਕਈ ਵਾਰੀ ਦਬਾਅ ਵਿੱਚ ਆ ਕੇ ਜਾਂ ਆਪਣੇ ਬੰਦਿਆਂ ਨੂੰ ਲਾਭ ਦੇਣ ਲਈ ਸਾਰੀਆਂ ਹੱਦਾਂ ਟੱਪ ਜਾਂਦੇ ਨੇ, ਪਰ ਉਹਨਾਂ ਨੂੰ ਕੋਈ ਇਹ ਕਹਿਣ ਵਾਲਾ ਹੀ ਨਹੀਂ ਕਿ ਜਨਾਬ ਤੁਹਾਡਾ ਹੁਕਮ ਵੀ ਤੁਹਾਡੀ ਸ਼ਕਤੀ ਤੇ ਅਧਿਕਾਰ ਖੇਤਰ ਦੀ ਹੱਦਬੰਦੀ ਇਹ ਹੈ, ਜੇਕਰ ਇਸ ਦੀ ਉਲੰਘਣਾ ਕੀਤੀ ਤਾਂ ਸਰਕਾਰ ਨੂੰ ਆਹ ਨਤੀਜੇ ਭੁਗਤਣੇ ਪੈ ਸਕਦੇ ਨੇ। ਮੇਰੇ ਇਸ ਐਕਸ਼ਨ ਨੂੰ ਜਦੋਂ ਪਾਠਕ ਪੜ੍ਹਨਗੇ, ਉਹਨਾਂ ਵਿੱਚੋਂ ਜਿਹੜੇ ਗੈਰ ਸਰਕਾਰੀ ਪੇਂਡੂ ਕਿਸਾਨ ਹੋਣਗੇ, ਉਹ ਸ਼ਾਇਦ ਮੈਨੂੰ ਕਿਸਾਨਾਂ ਦਾ ਮਸੀਹਾ ਤੱਕ ਵੀ ਆਖਣਗੇ, ਪਰੰਤੂ ਜਦੋਂ ਇਸ ਇਬਾਰਤ ਨੂੰ ਕੋਈ ਪੰਜਾਬ ਸਰਕਾਰ ਦਾ ਸੇਵਾ ਕਰਦਾ ਜਾਂ ਸੇਵਾ ਮੁਕਤ ਅਫਸਰ ਪੜ੍ਹੇਗਾ ਤਾਂ ਉਹ ਆਖੇਗਾ ਕਿ ਇਹ ਪਿੰਡ ਦੇ ਸਰਪੰਚ ਨੂੰ ਜ਼ਿਲ੍ਹਾ ਮੈਜਿਸਟ੍ਰੇਟ ਦੀ ਕੁਰਸੀ ਤੇ ਬਹਿਣ ਦਾ ਵਕਤ ਲੱਗਿਆ ਸੀ, ਪਰ ਉਹ ਆਪਣੇ ਆਪ ਨੂੰ ਸਰਪੰਚ ਤੋਂ ਉੱਚਾ ਨਹੀਂ ਚੁੱਕ ਸਕਿਆ। ਇਹ ਫੈਸਲਾ ਜੇ ਭਵਿੱਖ ਦੇ ਗਰਭ ਵਿੱਚ ਹੀ ਰਹਿਣ ਦਿੰਦੇ ਹਾਂ।
ਦਾਸ ਦੇ ਕੁਝ ਕਾਵਿ ਬੰਦ ਨੇ। ਨਾ ਮੂਰਖ ਦੇ ਸਿੰਗ ਹੁੰਦੇ ਨੇ, ਨਾ ਸਿਆਣੇ ਦੇ ਪੂੰਛ, ਸਮੇਂ ਸੰਦਰਭ ਵਿੱਚ ਮਾਪੇ ਜਾਂਦੇ, ਹੁੰਦਾ ਲਾਭ ਵੱਡਾ ਜਾਂ ਮੂਛ। ਕਿਤੇ ਗਦਾਰਾਂ ਰਾਜ ਮਿਲੇ ਨੇ, ਕਿਤੇ ਦੇਸ਼ ਭਗਤਾਂ ਨੂੰ ਫਾਂਸੀ, ਯੋਧੇ ਸੂਰੇ ਰਾਜ ਨੇ ਕਰਦੇ, ਜਾਂ ਫਿਰ ਬੰਦ ਖਲਾਸੀ, ਜਾਂ ਫਿਰ ਬੰਦ ਖਲਾਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।